ਇਹ ਤੁਹਾਡੀਆਂ ਜਿਹੜੀਆਂ ਅੱਜ ਅ, ਤੁਹਾਡੇ ਵੱਲੋਂ ਸੁਝਾਅ ਦਿੱਤੇ ਗਏ ਨੇ, ਅਸੀਂ ਇਹਨਾਂ ਸਾਰਿਆਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੈਂ
ਹੈਲੋ। ਹਾਂ।
ਕੀ ਨਾਂ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ ਸੀ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੋ ਰੋਡ ਤੇ, ਚੌਦਾਂ ਅੱਠ ਚੌਵੀ ਨੂੰ ਚੋਰੀ ਹੋਇਆ ਸੀਗਾ ਜੀ। ਡਾਕਟਰ ਸਾਹਿਬ ਤੋਂ ਉੱਥੇ ਭਾਲ ਕਰਦੇ ਰਹੇ। ਸਤਾਈ ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਕੇ ਨੇ, ਅਮਨ ਸਿੰਘ ਅਮਨਾ ਬਾਗੇ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ, ਵੀ ਬਾਈ ਨੇ ਐਫ ਦਰਜ ਕੀਤੀ ਇਹਨਾਂ ਦੀ। ਸੱਤ ਸੱਤ ਤਰੀਕ ਨੂੰ ਮੁਕਰ ਇਤਲਾਹ ਦਿੱਤੀ ਹੈ, ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਜਾ ਕੇ ਸ਼ਾਮ ਨੂੰ ਛੇ ਕੁ ਵਜੇ, ਪੌਣੇ ਸੱਤ ਵਜੇ ਸਾਡੇ ਕੋਲ ਆ ਕੇ ਇਹ ਅੱਗੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਹਾਂ ਵੀ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ ਡਾਕਟਰ ਕਾਲੋਂ ਹਸਪੀਟਲ ਚੌਦਾਂ ਤਰੀਕ ਰਾਤ ਨੂੰ ਗਿਆਰਾਂ ਕੁ ਵਜੇ। ਨੰਬਰ ਪਲੇਟ ਜਲ ਲਾਈ ਦੀ, ਪੂਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ ਉਸ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ?
ਪਹਿਲਾਂ ਚੋਰੀ ਹੈ ਨਹੀਂ।
ਕੋਈ ਪਰਚਾ ਪਹਿਲਾਂ ਹੋਇਆ?
ਪਹਿਲਾਂ ਹੈ ਨਹੀਂ।
ਇਹ ਇਹਨਾਂ ਨੇ ਚੋਰੀ ਕਦ ਕੀਤੀ, ਦੱਸਿਆ ਕੁਛ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ, ਪਤਾ ਲੱਗਿਆ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਸਾਡੇ ਕੋਲ ਕੀਤਾ ਨਹੀਂ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ ਚ- ਚੌਂਤੀ ਕੁ ਸਾਲ ਦਾ, ਇੱਕ ਬੱਤੀ ਕੁ ਸਾਲ ਦਾ।